ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਅਲਕੜੇ ਆਏ ਹਾਂ ਜੀ, ਗੱਲਬਾਤ ਕਰਾਵਾਂ। ਸੂਈ ਸਵਾਈ ਝੋਟੀ ਆਪਾਂ ਲੈ ਕੇ ਆਏ ਹਾਂ, ਕਦੋਂ ਸੂਈ ਆ, ਕਿੰਨਾ ਦੁੱਧ ਬਾਅਦ ਕੱਢੂਗੀ ਜਾਂ ਕਿੰਨਾ ਬੌਲਾ ਕੱਢਿਆ, ਜੇਰ ਜੱਪਾ ਸਭ ਕੁਝ ਪੁੱਛ ਕੇ ਦੱਸਾਂਗੇ। ਤੇ ਚੰਗੀ ਬਿਊਟੀ ਵਾਲੀ ਝੋਟੀ ਹੈ ਜੀ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਵੀਰੇ ਗੁਰਪ੍ਰੀਤ?
ਹਾਂਜੀ ਬਾਈ, ਠੀਕ ਠਾਕ, ਵਧੀਆ।
ਪਹਿਲਾਂ ਤਾਂ ਨਾਮ ਬੋਲੋ ਵੀਰੇ।
ਨਾਮ ਵੀਰੇ ਗੁਰਪ੍ਰੀਤ ਸਿੰਘ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਪੈਂਦਾ ਆਪਾਂ ਨੂੰ, ਤਹਿਸੀਲ ਤਪਾ ਪੈਂਦਾ।
ਹੂੰ ਤਹਿਸੀਲ ਤਪਾ ਤੇ ਨੇੜੇ ਤੇੜੇ ਜੀ?
ਨੇੜੇ ਨੇੜੇ ਦੇ ਪਿੰਡ ਭਦੌੜ ਬਾਈ, ਤਲਵੰਡੀ ਤੇ ਇੱਕ ਸਾਈਡ ਸੈਦੋ ਆ ਜਾਂਦਾ ਆਪਣੇ ਨੇੜੇ ਪਿੰਡ ਤੇ ਜੰਗੀਆਂ।
ਓਕੇ ਜੀ, ਤੇ ਨੰਬਰ ਜੀ?
ਨੰਬਰ ਬਾਈ ਅਠਾਨਵੇਂ ਸੱਤ ਸੌ ਚੌਵੀ ਚੁਰੰਜਾ ਇੱਕ ਸੌ ਚੌਵੀ।
ਹੂੰ ਅਠਾਨਵੇਂ ਸੱਤ ਚੌਵੀ ਚੁਰੰਜਾ ਇੱਕ ਚੌਵੀ।
ਹਾਂਜੀ।
ਤੇ ਵੀਰੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਆ।
ਹਾਂਜੀ ਬਾਈ।
ਇੱਕ ਝੋਟੀ ਦਿਖਾਉਣੀ, ਕਦੋਂ ਸੂਈ ਹੈ ਵੀਰੇ?
ਇਹ ਬਾਈ ਅੱਜ ਸਵੇਰੇ ਦਸ ਕੁ ਵਜੇ ਸੂਈ ਹੈ।
ਕਿਹੜਾ ਸੂਆ ਗਈ ਹੁਣ ਇਹ?
ਇਹ ਦੂਜੇ ਸੂਏ ਸੂਈ ਹੈ ਬਾਈ।
ਪਹਿਲੇ ਸੂਏ ਦਾ ਕਿੰਨਾ ਦੁੱਧ ਰਿਹਾ ਗਾ?
ਪਹਿਲੇ ਸੂਏ ਮਾਲਕਾਂ ਨੇ ਦੱਸਿਆ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ।
ਕੀ ਦੇਤਾ ਨੇ?
ਹੁਣ ਕੱਟਾ ਬਾਈ।
ਕੱਟਾ ਠਾਈ ਮੜਾਇਆ, ਕੱਟੇ ਨੂੰ ਕਰਾਈ ਕੇ ਚੈੱਕ। ਕੱਟੇ ਦਾ ਟੀਕਾ ਵੀ ਕਿਸੇ ਨੇ ਚੰਗਾ ਹੀ ਭਰਾਇਆ ਸੀ ਨਾ ਵੀਰੇ?
ਹਾਂ ਬਾਈ।
ਤੇ ਦੇ ਕੱਟਾ ਦਿੱਤਾ। ਤੇ ਕਿੰਨਾ ਬੋਲਾ ਕੱਢਿਆ ਵੀਰੇ ਥੱਲੋਂ? ਕੱਢਿਆ ਕੁਛ ਨਾ ਕੁਛ?
ਨਹੀਂ ਬਾਈ,
ਹਜੇ ਤਾਂ ਧਾਰਾਂ ਧੂਰਾਂ ਹੀ ਮਾਰ ਕੇ ਦੇਖੀਆਂ ਗੱਲਾਂ।
ਨਾ।
ਓਕੇ ਜੀ, ਤੇ ਜੇਰ ਜੂਰ ਕੰਪਲੀਟ ਆ ਵੀਰੇ?
ਹਾਂ ਬਾਈ, ਜੇਰ ਦੀ ਪ੍ਰੋਪਰ ਵੀਡੀਓ ਵੀ ਐਤਕੀ ਬਾਈ ਸਮਝਦਾਰ ਵੀਰ ਆਪੇ ਅੰਦਾਜ਼ਾ ਲਾ ਲੈਣ, ਤੇ ਮਾਲਕਾਂ ਨੇ ਵੈਸੇ ਆਪਾਂ ਨੂੰ ਐਂ ਦੱਸਿਆ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਦਊਗੀ ਤੇ ਦੁੱਧ, ਹਾਂ ਦੁੱਧ ਆਪਦੀ ਸੇਵਾ ਨਾਲ ਲਿਆਉਣਾ ਆਪਾਂ ਅਗਲੇ ਨੂੰ।
ਤੇ ਐਤਕੀ ਫਿਰ ਕਿੰਨਾ ਦੁੱਧ ਕੱਢ ਦੂਗੇ ਇਹ? ਹਾਂ ਹੂੰ ਪਰ ਅਗਲੇ ਨੇ ਆਪਦਾ ਅੰਦਾਜ਼ਾ ਆਪੇ ਲਾਉਣਾ ਹੈ, ਤੇਰੀ ਗੱਲ ਸਹੀ ਆ। ਤੇ ਬਾਕੀ ਦਾ ਕਾਗਜ਼ੀ ਨਿੰਬੂ ਹਨਾ, ਤਾਂ ਤੋਂ ਐ ਨਹੀਂ ਗੱਲ ਹੈਗੀ। ਦੇਖੋ ਬਰੀਕ ਆ ਪੂਰੀ ਪਿੰਡੇ ਦੀ, ਉਵੇਂ ਨਹੀਂ ਗੱਲ ਹੈਗੀ। ਆ ਦੇਖੋ ਚੁੰਡੀ ਜਿੱਥੇ ਮਰਜ਼ੀ ਭਰ ਲਓ, ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਤੇ ਕਰਮ ਵਾਲੀ ਹਵਾਨਾ ਬਹੁਤ ਵਧੀਆ ਤਿਆਰ ਕਰੀ ਬੈਠੀ ਆ ਨਾ, ਹਵਾਨਾ ਦਾ ਠੋਸ ਆ ਪੂਰਾ। ਆ ਦੇਖੋ ਜੀ, ਫੇਸ ਕਰੋ ਚੈੱਕ। ਬਾਕੀ ਦਾ ਪਲੱਸ ਬਿਊਟੀ ਵੀ ਆ ਨਾਲ ਝੋਟੀ ਦੀ, ਕੋਈ ਐ ਨਹੀਂ ਗੱਲ ਹੈਗੀ ਵੀ ਝੋਟੀ ਸੋਹਣੀ ਨਾ ਹੋਵੇ ਹਨਾ। ਇਧਰ ਨੂੰ ਲੈ ਚੱਲੀ ਅੰਦਰ ਨੂੰ ਮਾੜੀ ਤੋਰਾ ਕਰਾ ਕੇ ਸਮਾਰ ਕੇ ਚੈੱਕ, ਕਿਉਂਕਿ ਕਿਸੇ ਵੀਰ ਨੇ ਤੇ ਜੇ ਝੋਟੀ ਹਰਿਆਣੇ 'ਚ ਖੜੀ ਹੋਵੇ ਗੱਲਬਾਤ ਹੋਰ ਹੀ ਹੋਣੀ ਆ। ਫੁੱਲ ਬਰੀਡ ਤੇ ਫੁੱਲ ਜਾਤ, ਠੀਕ ਆ ਜੀ। ਥਣ ਲੇਵੇ ਦੀ ਓਕੇ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂ, ਫੇਸ ਕਰੋ ਚੈੱਕ ਇੱਕ ਨੰਬਰ। ਤੇ ਮਗਰ ਬੱਚਾ ਇਹਦੇ ਕੱਟਾ ਨਾ ਜੀ?
ਹਾਂਜੀ ਬਾਈ।
ਓਕੇ ਜੀ, ਆ ਕਰੋ ਚੈੱਕ। ਤੇ ਦੁੱਧ ਬਾਈ ਕਹਿੰਦਾ ਦੇ ਦੇਣਾ ਇਹਨੇ, ਤੁਸੀਂ ਆਪੇ ਹਿਸਾਬ ਲਾ ਲੈਣਾ। ਊਂ ਅੰਦਾਜ਼ਾ ਕਹਿੰਦਾ ਹੈਗਾ ਪੰਦਰਾਂ ਸੋਲਾਂ ਕਿਲੋ ਦਾ, ਠੀਕ ਆ। ਆਹ ਦੇਖੋ ਜੀ, ਕਰੋ ਚੈੱਕ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਬਾਕੀ ਦੀ ਗੱਲ ਸੀਲ ਸਾਊ ਫੁੱਲ ਆ ਜੀ, ਓਕੇ ਓਕੇ। ਬਾਕੀ ਤਾਂ ਉਵੇਂ ਨਹੀਂ ਹੈਗੀ ਹਨਾ ਟੁੱਟੀ ਮਰੀ ਜੀ, ਸਾਂਭੀ ਵੀ ਆ ਕਿਸੇ ਦੀ, ਐ ਨਹੀਂ ਘਰੇ ਪਾਲੀ ਵੀ ਆ, ਚੱਜ ਨਾਲ ਲਾਓ ਫਿਰ ਬੱਚਾ ਮੜਾ ਜਨ।
ਹਾਂ
ਤੇ ਬਾਕੀ ਦਾ ਵੀਰੇ ਬੱਚਾ ਆਪਾਂ ਲਾ ਲਿਆ, ਠੀਕ ਆ ਜੀ। ਬੱਚਾ ਬੁੱਚਾ ਇੱਕ ਨੰਬਰ ਚੁੰਗਦਾ ਚੰਗਦਾ ਹਨਾ, ਤੇ ਧਾਰ ਧੂਰ ਪੂਰੀ ਇੱਕ ਨੰਬਰ ਹੈ।
ਹਾਂ
ਤਾਂ ਬਾਈ ਕਹਿੰਦਾ ਕਿੱਲ ਵੀ ਨਹੀਂ ਅਸੀਂ ਚੱਜ ਨਾਲ ਕੱਢੇ, ਉਵੇਂ ਨਹੀਂ ਹੈਗਾ ਵੀ ਅਸੀਂ ਪੰਜ ਕਿਲੋ ਬੋਲਾ ਕੱਢਤਾ ਜਾਂ ਦਸ ਕਿਲੋ ਬੋਲਾ ਕੱਢਤਾ, ਕਹਿੰਦਾ ਭਰੀ ਭਰਾਈ ਆ, ਠੀਕ ਆ ਜੀ। ਤੇ ਥੱਲਿਓਂ ਪਾ ਤੁਹਾਡੇ ਸਾਹਮਣੇ ਕਰਕੇ ਦਿਖਾਵਾਂਗੇ। ਆਹ ਦੇਖੋ ਜੀ, ਬੱਚਾ ਚੁੰਗੀ ਜਾਂਦਾ ਜੀ। ਆਹ ਦੇਖੋ ਜੀ, ਬੱਚਾ ਆਪਾਂ ਤੁਹਾਡੇ ਸਾਹਮਣੇ ਲਾ ਲਿਆ। ਛੱਡੀ ਵੀਰੇ ਥਣ ਦਿਖਾਈ ਗਏ ਮਾੜੇ ਜਿਹੇ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਚਲੋ ਜੀ ਮਾਰੋ ਧਾਰਾਂ ਫਿਰ ਕਰਾਈਏ, ਧਾਰਾਂ ਧੂਰਾਂ ਚੈੱਕ ਕਰਾਈਏ ਦਰਸ਼ਨ ਕਰਮ ਵਾਲੀ ਦੇ। ਆਹ ਦੇਖੋ ਜੀ, ਆਹ ਦੇਖੋ ਜੀ, ਧਾਰ ਧੂਰ ਤਾਂ ਨਿਬੜਦੀ ਆ ਨਾ ਵੀਰੇ?
ਹਾਂ।
ਮੂਹਰਲਿਆਂ ਚ ਵੀ ਮਾਰੋ ਧਾਰਾ ਧੂਰਾ ਇੱਕ ਨੰਬਰ। ਕੋਈ ਸ਼ਕੀਨ ਵੀਰ ਹੱਥ ਪਾਊਗਾ, ਝੋਟੀ ਬਹੁਤ ਚੰਗੀ ਹੈ ਜੀ। ਆਹ ਦੇਖੋ ਜੀ, ਕਰੋ ਚੈੱਕ। ਦੂਜਿਆਂ 'ਚ ਹੋਰ ਮਾਰ ਥੋੜ੍ਹੀਆਂ ਜਿਹੀਆਂ, ਤਸੱਲੀ ਜਿਹੀ ਹੋ ਜਾਣੀ ਆ। ਆਹ ਦੇਖੋ ਜੀ, ਹੁਣ ਦੇਖੋ ਨਲਕੇ ਵਾਂਗੂ ਵਰਦੀ ਆ ਥੱਲਿਓਂ ਤੇ ਬਰੀਕ ਬੇਨ ਜੀ ਵੀ ਪੂਰੀਆਂ ਵਧੀਆ, ਵੱਡੀ ਨਾੜ ਵੀ ਦੁੱਧ ਵਾਲੀ ਚੰਗੀ ਆਉਂਦੀ ਆ। ਓਕੇ ਜੀ, ਤੇ ਚੰਗੀ ਝੋਟੀ ਆ ਵੀਰੇ, ਇੱਕ ਝੋਟੀ ਆ ਤੁਹਾਨੂੰ ਇੱਕ ਦਿਖਾਤੀ ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਬਾਈ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊ ਜਮਾ?
ਹਾਂ, ਜਮਾ ਜਾਇਜ਼।
ਓਕੇ, ਜਾਇਜ਼ ਡਿਮਾਂਡ ਹੋਊਗੀ। ਤੇ ਨੰਬਰ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਚੌਵੀ ਬਾਈ ਚੁਰੰਜਾ ਇੱਕ ਸੌ ਚੌਵੀ।
ਤੇ ਅੰਦਾਜ਼ਾ ਦੇ ਦੂਗੀ ਸੋਲਾਂ ਕਿਲੋ ਦੁੱਧ?
ਹਾਂ ਬਾਈ, ਦੇ ਦੂ ਆਰਾਮ ਨਾਲ।
ਤੇ ਬਾਕੀ ਦੀ ਗੱਲ, ਜੇਰ ਜੂਰ ਸਭ ਕੰਪਲੀਟ ਆ ਹਨਾ?
ਹਾਂ, ਵੀਡੀਓ ਹੈਗੀ ਆਪਣੇ ਕੋਲ ਸਰ।
ਠੀਕ ਆ ਜੀ, ਜੇਰ ਜੂਰ ਸਾਰਾ ਕੁਝ ਕੰਪਲੀਟ, ਬਾਕੀ ਦਾ ਫੇਸ ਬਿਊਟੀ ਚੰਗੀ। ਤੇ ਜੇ ਤੁਸੀਂ ਆਨਲਾਈਨ ਵੀ ਮੰਗਾ ਲਓਗੇ, ਮੇਰੇ ਹਿਸਾਬ ਨਾਲ ਇਹਦੇ 'ਚ ਕੋਈ ਹੈ ਨਹੀਂ ਕੋਈ ਇਹੋ ਜਿਹੀ ਤਥਾ। ਬਰੀਕ ਕੁੰਬਲੇ ਦੀ ਬਰੀਡ ਵਾਲੀ ਝੋਟੀ, ਬਰੀਕ ਸਿੰਗ ਦੀ, ਮਗਰ ਕੱਟਾ ਹਨਾ?
ਹਾਂਜੀ।
ਤੇ ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਹੈਗਾ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਬਾਈ ਦੇ ਭਦੌੜ ਤੇ ਇੱਧਰੋਂ ਬਠਿੰਡੇ ਜ਼ਿਲ੍ਹੇ ਦਾ ਪਿੰਡ ਸਲਾਂਤਪੁਰਾ, ਮੋਗੇ ਜ਼ਿਲ੍ਹੇ ਦਾ ਪਿੰਡ ਸੈਦੋ ਆ ਗਿਆ ਜੀ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।